ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਜੀ? ਵਰਨਾ ਓਲਡ ਮਾਡਲ, ਬਹੁਤ ਸਾਰੇ ਇਸ਼ੂ ਆਉਂਦੇ ਆ, ਤੁਹਾਡੇ ਸਾਹਮਣੇ ਲੈ ਕੇ ਆਉਣੇ ਆ। ਤੁਸੀਂ ਪਿਆਰ ਦਿਖਾਇਆ ਕਰੋ, ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਿਹਾ ਕਰੋ। ਪਾਣੀ ਘਟ ਰਿਹਾ ਹੈਗਾ, ਕਲੰਪ ਇੱਕ ਥਾਂ ਤੇ ਤਿੰਨ ਤਿੰਨ ਪਾਏ ਆ, ਇਸ਼ੂ ਕਿਹੜੇ ਕਿਹੜੇ ਦੂਰ ਕਰਨੇ ਚਾਹੀਦੇ ਆ, ਗੱਡੀ ਦੀ starting problem, pickup, black smoke ਦੀ ਸਮੱਸਿਆ ਆਪਾਂ ਹੁਣ ਤੁਹਾਨੂੰ ਕੁਝ ਦਿਖਾਉਣਾ ਚਾਹੁੰਦੇ ਹਾਂ। ਗੱਡੀ ਸਟਾਰਟ ਕਰੋ ਬੇਟਾ। ਸਟਾਰਟਿੰਗ ਪ੍ਰੋਬਲਮ ਹੈ ਜੀ, ਪਾਣੀ ਦਾ ਸਰਕਲ ਬਿਲਕੁਲ ਹੈ ਨਹੀਂ, ਵਾਲ ਗੱਡੀ ਦਾ ਬਾਹਰ ਕੱਢਿਆ ਹੋਇਆ। ਮੈਨੀਫੋਲਡ ਖੋਲੋ ਬੇਟਾ। ਹਾਂਜੀ ਦੋਸਤੋ, ਤੁਸੀਂ ਵੇਖੋ ਵੀ ਵਾਲ ਮਿਸ ਕਰਦੇ ਪਏ ਆ। ਇੱਥੇ ਮੈਂ ਐਸਟੀਮੇਟ ਬਣਾਉਣਾ ਹੈ ਤੇ ਗੱਡੀ ਦੇ ਉੱਤੇ ਪੈਸੇ ਲੱਗਦੇ ਆ। ਇਸ ਗੱਲ ਤੋਂ ਵੀ ਡਰੀਦਾ ਹੈ ਵੀ ਲੋਕਾਂ ਨੂੰ ਅਵੇਅਰ ਵੀ ਕਰ ਰਹੇ ਆ ਤੇ ਲੋਕ ਸਮਝ ਵੀ ਫੇਰ ਨਹੀਂ ਰਹੇ ਤੇ ਕਮੈਂਟ ਵੀ ਗਲਤ ਪਾਉਣ ਵਾਲੇ ਕਹਿੰਦੇ ਵੀ ਸਸਤਾ ਜਿਹਾ ਹੋ ਜਾਂਦਾ। ਇਸ ਗੱਡੀ ਨੂੰ ਸਾਡਾ ਜ਼ਿਆਦਾ ਚਾਂਸ ਕਸਟਮਰ ਦੇ ਵੱਲੋਂ ਇਹ ਹੋਊਗਾ ਵੀ ਇਹਨੂੰ ਜਵਾਬ ਦਿੱਤਾ ਜਾਵੇ, ਕਿਉਂਕਿ ਡੇਢ ਲੱਖ ਦੀ ਗੱਡੀ ਹੈ, ਚਲਾਈ ਦੇ ਵਿੱਚ ਇਹ ਠੀਕ ਨਹੀਂ ਹੈਗੀ। ਇਸ ਤੋਂ ਇਲਾਵਾ ਗੱਡੀ ਦੇ ਐਕਸਲ, ਸਸਪੈਂਸ਼ਨ ਤੇ ਕਾਫੀ ਸਾਰੀਆਂ ਦਿੱਕਤਾਂ ਹੈਗੀਆਂ ਜਿਹੜੀਆਂ ਉਹਦੇ ਚੱਲਦਿਆਂ ਬਹੁਤ ਪੈਸੇ ਲੱਗਦੇ ਆ। ਆਹ ਜਿਹੜੀ ਮਿਸਿੰਗ ਹੈ, ਇਹ ਸਟਾਰਟਿੰਗ ਪ੍ਰੋਬਲਮ ਦਿੰਦੀ ਪਈ ਹੈ। ਸੋ ਕੰਮ ਕਰਾਉਣਾ ਜਾਂ ਨਾ ਕਰਾਉਣਾ ਅਗਲੇ ਦੀ ਮਰਜ਼ੀ। ਵਾਲ ਦਾ ਸਰਕਲ ਹੈ ਨਹੀਂ, ਗੱਡੀ ਚੱਲ ਕੇ ਆਉਂਦੀ ਹੈ। ਬਾਈ ਜੀ ਵੱਲ ਕੈਮਰਾ ਨਹੀਂ ਮਾਰਾਂਗੇ। ਬਾਈ ਜੀ ਸਤਿ ਸ਼੍ਰੀ ਅਕਾਲ। ਬਾਈ ਜੀ ਕਿੰਨੇ ਦੀ ਗੱਡੀ ਲਈ ਤੁਸੀਂ?
ਡੇਢ ਲੱਖ ਦੀ।
ਬਾਈ ਜੀ ਦੇਖੋ, ਪੈਸੇ ਤਾਂ ਲੱਗਦੇ ਆ, ਕਮੈਂਟ ਵੀ ਪਾਉਣ ਵਾਲਾ ਪਾਉਂਦਾ ਵੀ ਇਹ ਤਾਂ ਪੰਜ ਹਜ਼ਾਰ 'ਚ ਹੋ ਜਾਂਦਾ, ਜਿੱਥੋਂ ਹੁੰਦਾ ਤੁਸੀਂ ਦੇਖ ਲਓ ਪੰਜ ਹਜ਼ਾਰ 'ਚ।
ਹਾਂਜੀ।
ਪਰ ਮੇਰੇ ਵੱਲੋਂ ਤਾਂ ਜਵਾਬ ਹੈ, ਜਦੋਂ ਇੱਕ ਵਾਰੀ ਬਾਈ ਜੀ ਉਹ ਬਲੋ ਪਾਈਪ ਖੋਲੀ ਬੇਟਾ, ਜਦੋਂ ਇੱਕ ਵਾਰੀ ਬਾਈ ਜੀ ਖੁੱਲ ਗਈ, ਇਹ ਪੈਸੇ ਖੂਬ ਸਾਰੇ ਲਵਾਓ। ਤੁਹਾਨੂੰ ਪਤਾ ਵਾਲ ਮਿਸ ਕਰਦੀ ਸੀ?
ਨਹੀਂ ਜੀ, ਨੌਲੇਜ ਹੀ ਨਹੀਂ ਹੈਗੀ ਆਪਾਂ ਨੂੰ, ਆਪਾਂ ਨੂੰ ਨੌਲੇਜ ਨਹੀਂ ਸੀਗੀ।
ਨਹੀਂ ਕਰਦੀ। ਤੁਹਾਨੂੰ ਪਤਾ ਵੀ ਹੈ ਨੌਲੇਜ ਦੀ ਦਵਾਈ ਕਿਹਨੇ ਗੱਡੀ ਤੁਹਾਨੂੰ?
ਹੈਗਾ ਡੀਲਰ ਹੈਗਾ ਸੀ ਆਪਣਾ।
ਚਲੋ ਗੁਰੂ ਮਹਾਰਾਜ ਸਾਰਿਆਂ ਦਾ ਭਲਾ ਕਰੇ, ਆਪਾਂ ਕੀ ਲੈਣਾ, ਉਹਨਾਂ ਨੇ ਵੀ ਰੋਟੀ ਖਾਣੀ ਹੈ ਤੇ ਤੁਸੀਂ ਵੀ ਗੱਡੀ ਲੈਣੀ ਹੈ।
ਹਾਂਜੀ। ਹਾਂ। ਹਾਂਜੀ।
ਆਪਣਾ ਕੰਮ ਦੁਨੀਆ ਨੂੰ ਅਵੇਅਰ ਕਰਨਾ ਹੈ, ਸਮਝਾਉਣਾ ਨਹੀਂ। ਆਪਣੇ ਆਪ ਨੂੰ ਤਾਂ ਆਪਾਂ ਸਮਝਾ ਸਕਦੇ ਹਾਂ। ਸੋ ਬਾਈ ਜੀ ਐਸਟੀਮੇਟ ਦਿੰਦਾ, ਤੁਹਾਡਾ ਦਿਲ ਕਰਦਾ ਹੋਇਆ ਪੁੱਗਦੀ ਹੋਈ ਤਾਂ ਕਰਵਾ ਲਿਓ, ਨਹੀਂ ਤਾਂ ਚਾਹ ਪਾਣੀ ਪੀਓ।
ਠੀਕ ਹੈ ਜੀ।
ਸਕੈਨ ਕੀਤੀ ਹੈ, ਜੋ ਸਾਡੀ ਸੇਵਾ ਬਣਦੀ ਸੀ ਆਪਦੀ ਲੈ ਲਾਂਗੇ।
ਠੀਕ।
ਬਹੁਤ ਧੰਨਵਾਦ। ਆਲਰੇਡੀ ਸੋ ਆਲਰੇਡੀ ਦੋਸਤੋ ਵਾਲ ਕੱਢਿਆ ਹੋਇਆ ਸੀ। ਅਸੀਂ ਕੰਮ ਜਾਣਾ ਚਾਹੁੰਦੇ ਹੁੰਦੇ, ਕਰਨਾ ਚਾਹੁੰਦੇ ਹੁੰਦੇ ਬਰੀਕੀ ਨਾਲ, ਠੀਕ ਹੈ ਜੀ। ਡੀਲਰ ਨੇ ਗੱਡੀ ਦਿੱਤੀ ਹੈ, ਡੀਲਰ ਭਰਾ ਵੀ ਸਾਡੇ ਤੇ ਮੁੜ ਕੇ ਔਖੇ ਹੋ ਜਾਂਦੇ ਆ, ਕਿਉਂਕਿ ਸ਼ਾਬਾਸ਼ ਕਿਸੇ ਨੇ ਨਹੀਂ ਦੇਣੀ ਜਿੰਨਾ ਕਿਸੇ ਦਾ ਮਰਜ਼ੀ ਚੰਗਾ ਕਰ ਦਈਏ। ਵੀਰ ਜੀ ਮੇਰੀ ਤੁਹਾਨੂੰ ਇਹੀ ਰਾਏ ਹੈ ਵੀ ਇਸ ਗੱਡੀ ਨੂੰ ਪੰਜ ਸੱਤ ਦਸ ਹਜ਼ਾਰ ਘੱਟ ਵੱਧ ਕਰਕੇ ਜਿਹੜੇ ਬੰਦੇ ਤੋਂ ਤੁਸੀਂ ਲਈ ਹੈ ਉਹਨੂੰ ਅਲਵਿਦਾ ਕਰ ਦਿਓ।
ਠੀਕ।
ਓਕੇ ਬਾਈ ਜੀ, ਡਨ।
Done done.
ਗੱਲ ਚੰਗੀ ਲੱਗੀ ਕਿ ਮਾੜੀ?
ਨਹੀਂ ਨਹੀਂ, ਬਿਲਕੁਲ ਚੰਗੀ ਜੀ, ਸਹੀ ਸਲਾਹ ਦਿੱਤੀ ਤੁਸੀਂ।
ਠੀਕ ਹੈ ਜੀ, ਸਹੀ ਸਲਾਹ। ਅਸੀਂ ਹਮੇਸ਼ਾ ਨੇਕ ਦਿੰਦੇ ਆ, ਸੇਵਾ ਕੰਮ ਕਰਦੇ ਪੈਸੇ ਲੈਣੇ ਆ, ਪਰ ਉਹ 'ਚ ਸੇਵਾ ਜੋੜ ਲਈਏ ਜ਼ਿਆਦਾ।
ਹਾਂਜੀ ਹਾਂਜੀ, ਬਿਲਕੁਲ ਜੀ।
ਆਹ ਵਾਲ ਵੀ ਤੁਹਾਡਾ ਕੱਢਿਆ ਹੋਇਆ ਤੇ ਬਹੁਤ ਸਾਰੀਆਂ ਬਰੀਕੀਆਂ ਜਦੋਂ ਕੱਢਣ ਲੱਗ ਪਏ ਤੁਹਾਡੇ ਓਵਰ ਬਜਟ ਹੋ ਜਾਣਾ, ਠੀਕ ਹੈ।
ਹਾਂਜੀ,
ਤੇ ਬੋਰ ਵੱਢਿਆ ਹੋਇਆ ਕੀ ਹੈ?
ਸਹੀ ਹੈ।
ਮਾਡਲ ਕਿਹੜਾ ਵੀਰੇ?
ਇਹ ਦਸ ਹੈ।
ਹੁਣ ਦਸ ਮਾਡਲ ਹੈ ਵੀਰ ਜੀ, ਪੱਚੀ ਆ ਗਿਆ,
ਹਾਂਜੀ। ਹੂੰ।
ਪੰਦਰਾਂ ਸਾਲ ਪਾਸਿੰਗ ਵੀ ਨੇੜੇ ਆ। ਇਹ ਤੋਂ ਬਿਹਤਰ ਆ ਵੀ ਤੁਸੀਂ ਇਹਨੂੰ ਸਤਿ ਸ੍ਰੀ ਅਕਾਲ ਬੁਲਾ ਲਓ, ਜ਼ਿਆਦਾ ਵਧੀਆ।
ਠੀਕ ਹੈ ਜੀ।
ਬਾਕੀ ਸੋਚ ਤੁਹਾਡੀ ਹੈ, ਮੈਂ ਤੁਹਾਡੀ ਸੋਚ ਨੂੰ ਨਹੀਂ ਬਦਲ ਸਕਦਾ।
ਹੂੰ। ਠੀਕ ਹੈ।
ਠੀਕ ਹੈ ਭਾਜੀ, ਧੰਨਵਾਦ ਤੁਹਾਡਾ।